ਜਿਹੜਾ ਨੰਗੇਜਪੁਣਾ ਸੋਸ਼ਲ ਮੀਡੀਆ ਤੇ ਬਹੁਤ ਵੱਧ ਗਿਆ, ਇਹਦੇ ਤੇ ਪਤਾ ਨਹੀਂ ਤਾਂ ਲੋਕ ਇਹਨੂੰ ਹਟਾਉਣਾ ਨਹੀਂ ਚਾਹੁੰਦੇ, ਪਤਾ ਨਹੀਂ ਇਹ ਲੋਕ ਆਪ ਨਹੀਂ ਹਟਦੇ।
ਜੀ। ਜੀ। ਹੂੰ। ਹੂੰ।
ਸਾਰਿਆਂ ਨੂੰ ਬਸ ਸਾਰਿਆਂ ਦੀਆਂ ਅੱਖਾਂ ਨੂੰ ਇੱਕ ਸਵਾਦ ਲੱਗਿਆ ਹੋਇਆ ਵੀ ਅਸੀਂ ਜਿਹਨੂੰ ਜਿੰਨੇ ਘੱਟ ਕੱਪੜਿਆਂ 'ਚ ਵੇਖ ਲਈਏ, ਉਨਾ ਹੀ ਮਤਲਬ ਖਾਣੀ ਸਾਨੂੰ ਕਿੱਡਾ ਕੁ ਮੈਡਲ ਮਿਲ ਜੂਗਾ।
ਹੂੰ। ਹੂੰ।
ਮਤਲਬ ਆਹ ਹਰੇਕ ਬੰਦੇ ਦੀ ਸੋਚ ਹੋਈ ਪਈ ਹੈ, ਜਦ ਕਿ ਜਿਹੜਾ ਸੈੱਲ ਫੋਨ ਹੈ ਉਹਦੇ ਉੱਤੇ ਇਹੋ ਜਿਹੀਆਂ ਐਪਲੀਕੇਸ਼ਨ ਨੇ, ਇਹੋ ਜਿਹੀਆਂ ਐਪ ਆ ਗਈਆਂ ਨੇ ਵੀ ਮੈਂ ਦੱਸ ਨਹੀਂ ਸਕਦੀ ਕਿ ਤੁਹਾਨੂੰ ਉਹਦੇ ਵਾਸਤੇ ਇੰਸਟਾਗ੍ਰਾਮ ਤੇ ਜਾ ਕੇ ਕਿਸੇ ਨੂੰ ਨੰਗਾ ਦੇਖਣ ਦੀ ਲੋੜ ਨਹੀਂ ਹੈਗੀ।
ਜੀ। ਜੀ, ਜੀ, ਜੀ।
ਇੱਦਾਂ ਦੇ ਹਾਲਾਤ ਹੈ ਜਿਹੜੇ ਉਹ ਸੈੱਲ ਫੋਨ ਦੇ ਹੋ ਗਏ ਆ।
ਹੂੰ।
ਹਰੇਕ ਬੰਦੇ ਦਾ ਫੋਨ ਮੈਨੂੰ ਲੱਗਦਾ ਇੰਨਾ ਜ਼ਿਆਦਾ ਪ੍ਰਾਈਵੇਟ ਹੋ ਗਿਆ ਹਰੇਕ ਬੰਦੇ ਦਾ ਫੋਨ ਵੀ ਉਹ ਆਪਦੇ ਸਭ ਤੋਂ ਕਰੀਬੀ ਰਿਸ਼ਤੇ ਰਿਸ਼ਤੇ ਨੂੰ ਵੀ ਨਹੀਂ ਦਿਖਾ ਸਕਦਾ, ਨਾ ਆਪਦੇ ਮਾਂ ਨੂੰ, ਨਾ ਆਪਦੇ ਪਿਓ ਨੂੰ, ਨਾ ਆਪਦੀ ਪਤਨੀ ਨੂੰ ਤੇ ਨਾ ਆਪਦੇ ਬੱਚਿਆਂ ਨੂੰ।
ਹੂੰ। ਹੂੰ। ਜੀ।
ਆਹ ਹਾਲ ਹੋ ਗਏ ਨੇ।
ਜੀ।
ਹੁਣ ਇਹਦੇ ਵਿੱਚ ਐਸਾ ਕੀ ਹੈ, ਐਸੀ ਕਿਹੜੀ ਪ੍ਰਾਈਵੇਸੀ ਹੈ ਜਿਹੜੀ ਉਹ ਆਪਦੇ ਪਰਿਵਾਰ ਤੋਂ ਲੁਕੋ ਕੇ ਰੱਖਦਾ?
ਹੂੰ। ਹੂੰ।
ਅੱਗੇ ਇੱਕ ਨੋਕੀਏ ਜਿਹੇ ਦਾ ਫੋਨ ਹੁੰਦਾ ਸੀ, ਉਹ ਵੱਜਣਾ ਸਾਰਾ ਟੱਬਰ ਫੋਨ ਤੇ ਆ ਕੇ ਵੱਜਣਾ, ਕੋਈ ਕਿਸੇ ਦਾ ਫੋਨ ਚੱਕ ਲੈਂਦਾ ਸੀ, ਕੋਈ ਚੱਕਰ ਨਹੀਂ ਸੀ।
ਹੂੰ। ਜੀ, ਜੀ, ਜੀ। ਹੂੰ। ਜੀ।
ਤੇ ਹੁਣ ਘਰਾਂ ਦੇ ਵਿੱਚ ਫੋਨ ਕਿਸੇ ਦਾ ਵੱਜ ਰਿਹਾ, ਬੇਟੇ ਦਾ ਵੱਜ ਰਿਹਾ, ਮਾਂ ਨਹੀਂ ਚੱਕਦੀ, ਮਾਂ ਦਾ ਵੱਜ ਰਿਹਾ, ਬੇਟੀ ਨਹੀਂ ਚੱਕਦੀ, ਹਨਾ, ਪਿਓ ਨਹੀਂ ਚੱਕਦਾ।
ਜੀ।
ਇੱਦਾਂ ਦੇ ਹਾਲਾਤ ਹੋ ਗਏ ਆ। ਕਿਉਂ ਨਹੀਂ ਚੱਕਦੇ?
ਹੂੰ।
ਅਸੀਂ ਆਪ ਹੀ ਇਹ ਦੂਰੀਆਂ ਪਾ ਲਈਆਂ। ਕਿਉਂ? ਹੁਣ ਪਿਓ ਆ ਜਿਹੜਾ, ਉਹ ਤਾਂ ਆਪਦੇ ਬੱਚੇ ਦਾ ਫੋਨ ਚੱਕ ਸਕਦਾ ਨਾ, ਪਰ ਉਹ ਪਤਾ ਕਿਉਂ ਨਹੀਂ ਚੱਕਦਾ?
ਜੀ।
ਪਿਓ ਨੂੰ ਐਂ ਡਰ ਆ ਕਿਤੇ ਇਹ ਨਾ ਕਿਸੇ ਦਿਨ ਮੇਰਾ ਚੱਕ ਲੇ।
ਜੀ।
ਮਤਲਬ ਅਸੀਂ ਲੋਕਾਂ ਨੇ ਝੇਪ ਰੱਖਣੀ ਸੀ, ਝੇਪ ਕਿਹੜੀਆਂ ਗੱਲਾਂ ਦੀ ਰੱਖ ਕੇ ਬਹਿ ਗਏ? ਇਹਨਾਂ ਚੀਜ਼ਾਂ ਦੀ।
ਜੀ।
ਤੇ ਹੋ ਕਿਉਂ ਰਿਹਾ ਇਹ?
ਹੂੰ।
ਹੋ ਕਿਉਂ ਰਿਹਾ?
ਹੂੰ।
ਕਿਉਂਕਿ ਹਰੇਕ ਦੀ ਜ਼ਿੰਦਗੀ ਦੇ ਵਿੱਚ ਇੱਕ ਤੋਂ ਜ਼ਿਆਦਾ ਇਨਸਾਨ ਨੇ ਤੇ ਹਰੇਕ ਬੰਦੇ ਨੂੰ ਆਏਂ ਆ ਕਿ ਮੈਂ ਬਾਹਰ ਸਮਾਜ ਦੇ ਵਿੱਚ ਤਾਂ ਦੁੱਧ ਧੋਤਾ ਦਿਸਦਾ ਰਵਾਂ, ਅੰਦਰੋਂ ਮੈਂ ਕਿੰਨਾ ਹੀ ਗੰਦਾ ਹੋਵਾਂ।
ਹੂੰ। ਹੂੰ। ਜੀ।
ਜਦ ਕਿ ਬੰਦਾ ਅੰਦਰੋਂ ਸੋਹਣਾ ਹੋਣਾ ਚਾਹੀਦਾ, ਬਾਹਰੋਂ ਨਹੀਂ।
ਜੀ।
ਬਾਹਰੋਂ ਸਮਾਜ ਦੇ ਵਿੱਚ ਸਮਾਜ ਤੁਹਾਨੂੰ ਕੀ ਕਹਿ ਰਿਹਾ ਉਹ ਇੰਨਾ ਮੈਟਰ ਨਹੀਂ ਕਰ ਰਿਹਾ, ਤੁਹਾਡੀ ਆਤਮਾ ਤੁਹਾਨੂੰ ਕੀ ਕਹਿ ਰਹੀ ਹੈ ਇਹ ਜ਼ਿਆਦਾ ਮੈਟਰ ਕਰਦਾ।